ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਪੁੱਤ ਆ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋ ਸੁਨਿਆਰਾ ਨਹੀਂ। ਇਹਨੂੰ ਕਿਰਨ ਸਰਕੇ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘਾੜ ਸੁਨਿਆਰਾ। ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ।
ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ, ਲਾਲਜੀਤ ਭੁੱਲਰ ਮੁਰਦਾਬਾਦ।
ਉਹਨਾਂ ਦੀ ਟਿਕਟ ਤੁਰੰਤ ਕੱਟੀ ਜਾਵੇ। ਅਗਰ ਉਹਨਾਂ ਦੀ ਟਿਕਟ ਨਹੀਂ ਕੱਟਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰੀ ਜਗ੍ਹਾ ਆਪਣੀ ਬਰਾਦਰੀ ਨੂੰ ਬੇਨਤੀ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਉਲਟ ਵੋਟਾਂ ਪਾਈਆਂ ਜਾਣ।
ਮੇਰਾ ਨਾਮ ਭਗਵੰਤ ਸਿੰਘ ਹੈ ਜੀ, ਮੈਂ ਸਮਰਾਲੇ ਤੋਂ ਬਿਲੋਂਗ ਕਰਦਾ ਆ। ਮਸਲਾ ਖੜਾ ਹੋਇਆ ਹੈ ਗੁੱਲੀ ਘਾਟ ਤੇ ਸੁਨਿਆਰ ਵਾਲਾ। ਇਹ ਕੋਈ ਸ਼ਬਦ ਮਾੜੇ ਤਾਂ ਹੈ ਨਹੀਂ ਗੇ, ਪਰ ਇਹਨਾਂ ਦੀ ਜਿਹੜੀ ਕਹਿੰਦੇ ਨੇ ਲੋਕੀ, ਇਹਨਾਂ ਦੀ ਸੋਚ ਮਾੜੀ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਜੱਟਵਾਦ ਬੜੇ ਵੜਿਆ ਹੋਇਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ, ਸਾਰੀਆਂ ਕੌਮਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੂੰ ਇਹ ਅਕਲ ਨਹੀਂ ਹੈ ਜਾਂ ਕਹਿ ਲਓ ਇਹਨਾਂ ਨੂੰ ਵਿਰਸੇ 'ਚ ਨਹੀਂ ਮਿਲੀ ਹੈਗੀ ਵੀ ਜਿਹੜੇ ਰਾਮਗੜ੍ਹੀਏ ਹੋਏ ਨੇ ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਭਾਈ ਲਾਲੋ ਜੀ, ਜਿਹੜਾ ਮੱਸੇ ਰੰਗੜ ਦਾ ਸਿਰ ਵੱਢਿਆ ਸੁੱਖਾ ਸਿੰਘ, ਮਤਾਬ ਸਿੰਘ, ਉਹਨਾਂ ਦੇ ਵਿੱਚੋਂ ਵੀ ਇੱਕ ਵੇਲਾ ਰਾਮਗੜ੍ਹੀਆ ਬਰਾਦਰੀ ਨੂੰ ਬਿਲੋਂਗ ਕਰਦਾ ਸੀਗਾ। ਪਰ ਇਹਨਾਂ ਨੂੰ ਅਜੋਕੇ ਸਮੇਂ ਦਾ ਪੁਰਾਤਨ ਤਾਂ ਭੁੱਲ ਗਏ, ਇਹਨਾਂ ਨੂੰ ਅਜੋਕੇ ਸਮੇਂ ਦਾ ਵੀ ਪਤਾ ਨਹੀਂਗਾ ਵੀ ਭਾਈ ਬਲਵਿੰਦਰ ਸਿੰਘ ਜਟਾਣਾ ਸੀਗਾ, ਉਹ ਵੀ ਇੱਕ ਰਾਮਗੜ੍ਹੀਆ ਬਰਾਦਰੀ ਦਾ ਸੀਗਾ, ਜਿਹਨੇ ਐਸ ਵਾਈ ਐਲ ਨਹਿਰ ਨੂੰ ਨੱਕਾ ਲਾਇਆ ਸੀਗਾ, ਜਿਨ੍ਹਾਂ ਨੇ ਇਹਨਾਂ ਦਾ ਪਾਣੀ ਜਾਣ ਤੋਂ ਰੋਕਿਆ। ਪਰ ਇਹ ਜੱਟ ਬਰਾਦਰੀ ਆ ਨਾ ਜਿਹੜੀ, ਇਹ ਭੁੱਲ ਜਾਂਦੀ ਹੈ। ਜੱਟ ਬਰਾਦਰੀ ਸਾਰੀ ਮਾੜੀ ਨਹੀਂ ਹੈਗੀ, ਜਦ ਇਹਨਾਂ ਨੂੰ ਸੱਤਾ ਦਾ ਨਸ਼ਾ ਚੜ੍ਹਦਾ ਨਾ, ਫਿਰ ਇਹ ਭੁੱਲਦੇ ਨੇ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਹਾਂ ਵੀ ਇਹੋ ਜਿਹੇ ਅਨਸਰ ਨੂੰ ਆਪਣੀ ਜੋ ਵਜ਼ਾਰਤ ਚੋਂ ਬਾਹਰ ਕਰ, ਜੇ ਤਾਂ ਰਾਜ ਕਰਨਾ। ਤਿੰਨ ਸਾਲ ਰਹਿ ਗਏ ਨਹੀਂ, ਲੋਕੀ ਪੰਜ ਸਾਲ ਬਾਅਦ ਤੈਨੂੰ ਹੱਥ ਦਿਖਾਉਣਗੇ।
ਮੈਂ ਪ੍ਰਵਿੰਦਰ ਸਿੰਘ ਜੀ, ਰਾਮਗੜ੍ਹੀਆ ਭਾਈਚਾਰੇ ਦੀ ਬਰਾਦਰੀ ਦੀ ਅਗਵਾਈ ਕਰਦਾ ਇੱਥੇ।
ਅੱਜ ਪੁਤਲਾ ਫੂਕਿਆ ਕੀ ਹੈ ਸਰ?
ਅੱਜ ਜਿਹੜਾ ਅਸੀਂ ਪੁਤਲਾ ਫੂਕਿਆ, ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਲਾਲਜੀਤ ਭੁੱਲਰ ਜਿਹੜੇ ਸਾਡੇ ਮੰਤਰੀ ਨੇ, ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਤਾ ਜਿਤਾਇਆ ਤੇ ਸਰਕਾਰ 'ਚ ਮੰਤਰੀ ਬਣੇ ਨੇ। ਉਹਨਾਂ ਨੇ ਜਿਹੜੀ ਸ਼ਬਦਾਵਲੀ ਰਾਮਗੜ੍ਹੀਆ ਭਾਈਚਾਰੇ ਪ੍ਰਤੀ ਤੇ ਸੁਨਿਆਰ ਬਰਾਦਰੀ ਪ੍ਰਤੀ ਵਰਤੀ, ਉਹ ਬਹੁਤ ਹੀ ਨਿੰਦਣਯੋਗ ਆ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਔਰ ਸਾਰੇ ਭਾਈਚਾਰੇ ਵੱਲੋਂ ਉਹਨਾਂ ਦਾ ਪੁਤਲਾ ਫੂਕਾ ਗਿਆ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਟਿਕਟ ਤੁਰੰਤ ਕੱਟੀ ਜਾਵੇ। ਅਗਰ ਉਹਨਾਂ ਦੀ ਟਿਕਟ ਨਹੀਂ ਕੱਟਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰੀ ਜਗ੍ਹਾ ਆਪਣੀ ਬਰਾਦਰੀ ਨੂੰ ਬੇਨਤੀ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਉਲਟ ਵੋਟਾਂ ਪਾਈਆਂ ਜਾਣ।